ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮੇਲੇ ਜਿਹੜੇ ਲਾਉਂਦੇ ਆ ਨਾ, ਪਰ ਇਹ ਹਰ ਜ਼ਿਲ੍ਹੇ ਵਿੱਚ ਲੱਗਣੇ ਚਾਹੀਦੇ ਆ। ਮਤਲਬ ਕਿ ਪੰਜਾਬ ਦੇ ਵਿੱਚ ਸਿਰਫ ਦੋ ਤਿੰਨ ਮੇਲੇ ਲੱਗਦੇ ਆ, ਪਰ ਹੁਣ ਏਡੀ ਦੂਰ ਜਾਣਾ ਬਹੁਤ ਔਖਾ ਹੁੰਦਾ। ਹੁਣ ਅਸੀਂ ਮੁਕੇਰੀਆਂ ਤੋਂ ਕਿੱਥੇ ਲੁਧਿਆਣੇ ਗਏ, ਮਤਲਬ ਕਿ ਦੂਰ ਆ। ਹਰ ਜ਼ਿਲ੍ਹੇ ਵਿੱਚ ਲੱਗਣਾ ਚਾਹੀਦਾ ਕਿਸਾਨ ਮੇਲਾ। ਅਤੇ ਉੱਦਾਂ ਇਹ ਵਧੀਆ ਸੀਗਾ, ਮਤਲਬ ਕਿ ਹਰ ਇੱਕ ਪ੍ਰਾਈਜ਼ ਵੀ ਲਿਖਿਆ ਹੋਇਆ ਸੀਗਾ ਹਰ ਇੱਕ ਚੀਜ਼ ਦੇ ਉੱਪਰ ਵੀ ਕਿਹੜੀ ਚੀਜ਼ ਕਿੰਨੇ ਦੀ ਆ। ਅਤੇ ਬਾਕੀ ਇੱਥੇ ਕੋਈ ਮੈਨੂੰ ਜੀ ਐਸ ਟੀ ਨਾਲ ਜਿੱਦਾਂ ਜਨਰੇਟਰ ਲੈਣ ਲੱਗੇ ਸੀਗੇ, ਉਹਦੇ ਵਿੱਚ ਕੋਈ ਐਡਾ ਫਰਕ ਨਹੀਂ ਲੱਗਾ। ਸਿਰਫ ਇੱਕ ਟਰੈਕਟਰਾਂ ਦੇ ਰੇਟ ਥੋੜ੍ਹੇ ਜਿਹੇ ਘੱਟ ਹੋਏ ਆ, ਬਾਕੀ ਤਾਂ ਨਹੀਂ ਕੋਈ ਇੰਨਾ ਫਰਕ ਪਿਆ ਜਿੱਦਾਂ। ਅਤੇ ਬਾਕੀ ਦੂਰ ਕਰਕੇ ਕਾਫੀ ਸੰਗਤ ਜਿਹੜੀ ਨਹੀਂ ਜਾ ਪਾਉਂਦੀ। ਅਤੇ ਬਾਕੀ ਉੱਥੇ ਦੇਖਣ ਨੂੰ ਤਾਂ ਚਲੋ ਨਵੀਆਂ ਨਵੀਆਂ ਚੀਜ਼ਾਂ ਕਾਫੀ ਹੁੰਦੀਆਂ ਆ। ਜਿੱਦਾਂ ਹੁਣ ਆਹ ਆਟਾ ਵਾਲੀ ਮਸ਼ੀਨ ਸੀਗੀ ਵੀ ਆਟਾ ਪੀਂਹਦੀ ਆ ਮਸ਼ੀਨ, ਵਧੀਆ ਚੀਜ਼ ਲੱਗੀ, ਆਪਣਾ ਮਿਕਸ ਪੀਹ ਸਕਦੇ ਆ।
ਯਾਨੀ ਕਿ ਬਾਈ ਐਮੀ ਵਿਰਕ ਦਾ ਵੱਡਾ ਭਾਈ ਬਾਈ ਮਿਸਟਰ ਸੰਦੀਪ ਇੱਥੇ ਪਹੁੰਚਿਆ ਹੋਇਆ, ਉਹਨਾਂ ਨੂੰ ਵੀ ਬੇਨਤੀ ਆ ਬਾਈ ਜਰੂਰ ਆਓ।
ਆਹ ਮੁੰਡੇ ਦਾ ਵੀ ਚੈਨਲ ਆ ਅਤੇ ਇਹ ਗੁਰਬਾਜ ਵਾਲਿਆਂ ਨੇ ਹਾਇਰ ਕੀਤਾ ਹੋਣਾ ਇਹਨੂੰ ਅਤੇ ਉਹਨਾਂ ਦੀ ਐਡ ਕਰ ਰਿਹਾ ਸੀਗਾ।
ਆ ਗਿਆ ਬਾਈ ਸੰਦੀਪ ਸਿੰਘ ਧੌਲਾ ਬਾਈ ਜੀ, ਮੋਸਟ welcome. ਵੀ ਆਪਾਂ ਬਾਈ ਕੰਮ ਨਿਬੇੜਤਾ ਦੀ, ਚਿੜੀਆਂ ਨੂੰ ਕਿਤੇ ਖੇਤ ਪਾਣੀ ਨਹੀਂ ਦੀ ਮਿਲਦਾ ਨਾ ਘਰਾਂ ਦੇ ਤੇ ਜਿਹੜੀ ਚਿੜੀ ਅਲੋਪ ਹੋ ਰਹੀ ਸੀ, ਥੋੜੀ ਜਿਹੀ ਚਿੜੀ ਹਨਾ, ਤੇ ਉਹਦਾ ਬਾਈ ਹੋਰੀ ਇੱਕ ਦਿਨ ਵੀ ਮਨਾਉਂਦੇ ਆਗੇ।
ਅਤੇ ਬਾਕੀ ਆ ਇੱਥੇ ਵੱਟ ਲਿਪਣ ਵਾਲੀ ਮਸ਼ੀਨ ਆ ਜਾਣੀ ਆ, ਆਹ ਜਿਹੜੀ ਵੱਟ ਲਿਪਦੀ ਆ ਮਸ਼ੀਨ, ਅਤੇ ਪਰ ਮਹਿੰਗੀ ਬਹੁਤ ਸੀ ਅਤੇ ਇਸ ਕਰਕੇ ਬੰਦਾ ਸੋਚ ਵੀ ਨਹੀਂ ਸਕਦਾ ਲੈਣ ਬਾਰੇ, ਕਿਉਂਕਿ ਬਹੁਤ ਜ਼ਿਆਦਾ ਮਹਿੰਗੀ ਆ, ਢਾਈ ਲੱਖ ਦੀ।
ਬਹੁਤ ਬਹੁਤ ਤੇ ਪੰਛੀਆਂ ਨੂੰ ਅੱਗੇ ਆਪਦਾ ਪਰਿਵਾਰ ਵਧਾਉਣ ਦੇ ਵਿੱਚ ਬਹੁਤ ਦਿੱਕਤ। ਕਰਦੇ ਹਾਂ ਅਸੀਂ। ਪ੍ਰੇਮੀ ਪੰਛੀ ਪ੍ਰੇਮੀ।
ਅਤੇ ਬਾਕੀ ਸਮਾਨ ਤਾਂ ਹਰ ਇੱਕ ਕੰਪਨੀ ਦਾ ਵਧੀਆ ਸੀ। ਰੂਟਾਵੀਟਰ ਸਾਡੇ ਕੋਲ ਤਲਮਾਈਟ ਦਾ ਰੂਟਾਵੀਟਰ ਆ, ਉਹਨਾਂ ਨੇ ਵੀ ਉੱਥੇ ਲਾਇਆ ਸੀ। ਆਹ ਜਿੱਦਾਂ ਪੰਪ ਆ, ਅਤੇ ਪੰਪ ਵੀ ਠੀਕ ਆ, ਵਧੀਆ ਸੀਗੇ। ਅਤੇ ਹਰ ਕੰਪਨੀ ਦੇ ਸੀਗੇ ਟਰੈਕਟਰ ਅਤੇ ਪ੍ਰਾਈਜ਼ ਆ ਲਿਖੇ ਹੁੰਦੇ ਮੂਹਰੇ। ਅਤੇ ਬਾਕੀ ਕੂਪਨ ਪਾਉਂਦੇ ਸੀ, ਕੂਪਨ ਵੀ ਕੱਢਦੇ ਸੀਗੇ। ਅਸੀਂ ਤਾਂ ਚਲੋ ਇੱਕ ਵਾਰੀ ਪਾਏ ਸੀ ਸਵਰਾਜ ਦੇ ਕੱਢੇ ਨਹੀਂ। ਆਹ ਮਹਿੰਦਰਾ ਟਰੈਕਟਰ ਆ ਇਹਨਾਂ ਦਾ। ਅਤੇ।